ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦਾ।
ਦਲਬੀਰ ਲੇਲ, Azad News, Sukhwinder Singh, Azad News eighteen ਵੱਲੋਂ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਹੋਣ। ਅੱਜ ਅਸੀਂ ਪਹੁੰਚੇ ਹਾਂ ਪਿੰਡ ਜੱਫਰਵਾਲ ਦੇ ਵਿੱਚ, ਜਿਸ ਜੱਫਰਵਾਲ ਦੇ ਵਿੱਚ ਸਾਡਾ ਸਿੱਖ ਪਰਿਵਾਰ ਆ, ਉਹਨਾਂ ਵੱਲੋਂ ਵੀ ਅੱਜ ਇਹ ਫ੍ਰੀ ਜਿਹੜਾ ਵਾ ਰੋਹ ਦਾ ਲੰਗਰ ਲਾਇਆ ਹੋਇਆ। ਇਹਦੇ ਵਿੱਚ ਤੇ ਕਈ ਸਾਲਾਂ ਤੋਂ ਇਹ ਲੰਗਰ ਚੱਲ ਰਿਹਾ ਹੈ। ਇਸ ਤੋਂ ਬਾਅਦ
ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ।
ਰੋਹ ਦੇ ਨਾਲ ਨਾਲ ਇਹਨਾਂ ਚਾਹ ਦਾ ਲੰਗਰ ਵੀ ਚੱਲ ਰਿਹਾ ਹੈ, ਕਿਉਂਕਿ ਕਈ ਲੋਕ ਕਈ ਕਈ ਕਿੰਨੇ ਕਿੰਨਾ ਟਾਈਮ ਲੱਗ ਜਾਂਦਾ, ਇਸ ਕਰਕੇ ਚਾਹ ਦਾ ਲੰਗਰ ਵੀ ਚੱਲ ਰਿਹਾ ਹੈ।
ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਜੇ ਸਤਿਗੁਰ ਨਦਰ ਕਰੇ, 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 ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ।
ਹਾਂਜੀ ਵੀਰ ਜੀ, ਇਹ ਕਿੰਨੇ ਕੁ ਚਿਰ ਤੋਂ ਤੁਸੀਂ ਇਹ ਲੰਗਰ ਨੂੰ ਸਟਾਰਟ ਕੀਤਾ ਸੀ?
ਇਹ ਅੱਠ ਸਾਲ ਹੋ ਗਏ ਜੀ, ਅੱਠ ਸਾਲ ਤੋਂ ਕਰ ਰਹੇ ਆ ਤੇ ਪਿੰਡ ਜੱਫਰਵਾਲ, ਜ਼ਿਲ੍ਹਾ ਗੁਰਦਾਸਪੁਰ। ਤੇ ਬਾਕੀ ਇਹ ਸਾਡੇ ਫਾਦਰ ਸਾਹਿਬ ਨੇ ਸਟਾਰਟ ਕੀਤਾ ਸੀ ਅੱਠ ਸਾਲ ਪਹਿਲਾਂ, ਤਾਂ ਹੁਣ ਅਸੀਂ ਕੰਟੀਨਿਊ ਨਾਲ ਉਹਨਾਂ ਦੇ ਸਾਥ ਦੇ ਰਹੇ ਹਾਂ।
ਕਿਸੇ ਕੋਲ ਸੇਵਾ ਵੀ ਲੈ ਰਹੇ, ਇਕੱਲੇ ਕਰ ਰਹੇ ਜੇ?
ਨਹੀਂ, ਸਾਰੇ ਸਾਡੇ ਸਾਂਝਾ ਪਰਿਵਾਰ ਹੈ ਤੇ ਫਾਦਰ ਸਾਹਿਬ ਉਹਨਾਂ ਦੇ ਬ੍ਰਦਰ ਅੱਗੇ, ਉਹਨਾਂ ਦੇ ਚਾਚੇ ਤਾਇਆ ਤੇ ਬ੍ਰਦਰ ਸਾਰੇ ਇਕੱਠੇ ਹੀ ਕਰ ਰਹੇ ਜੀ।
ਮਿਲ ਜੁਲ ਕੇ ਸਾਰੇ ਕਰਦੇ ਪਏ।
ਮਿਲ ਜੁਲ ਕੇ ਸਾਰੇ ਸੇ।
ਤੇ ਲੋਹੜੀ ਤੇ ਆਪਣੇ ਬੱਚਿਆਂ ਨੂੰ ਗੁ- ਗੁੱਡੀਆਂ ਚੜਾਉਂਦੇ ਨੇ, ਚਾਈਨਾ ਡੋਰ ਦੇ ਬਾਰੇ ਕੀ ਕਹਿਣਾ ਚਾਹੁੰਦੇ ਜੇ, ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਅਸੀਂ ਤੇ ਅਸੀਂ ਤੇ ਇਹੀ ਬੱਚਿਆਂ ਨੂੰ ਕਹਿੰਦੇ ਕਿ ਚਾਈਨਾ ਡੋਰ ਨਾ ਵਰਤੋ ਤੇ ਦੂਜੀ ਡੋਰ ਵਰਤੋ। ਚਾਈਨਾ ਡੋਰ ਨਾਲ ਨੁਕਸਾਨ ਅੱਜ ਕੱਲ੍ਹ ਬਹੁਤ ਜ਼ਿਆਦਾ ਹੋ ਰਹੇ ਆ ਤੇ ਬੱਚਿਆਂ ਨੂੰ ਇਹ ਬੱਚਿਆਂ ਨੂੰ ਇਹੀ ਕਹਿੰਦੇ ਆ ਕਿ ਨੋਰਮਲ ਡੋਰ ਵਰਤੋ ਤੁਸੀਂ ਧਾਗੇ ਵਾਲੀ।
ਪੰਛੀਆਂ ਦੇ
ਪੰਛੀਆਂ ਦੇ ਬਹੁਤ ਨੁਕਸਾਨ ਹੁੰਦੇ ਆ, ਮੋਪੜ ਦੇ ਬਹੁਤ ਨੁਕਸਾਨ ਹੁੰਦੇ ਆ ਜੀ।
ਇਹ ਸਾਡੇ ਸਾਰਿਆਂ ਵੱਲੋਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਹੜੀ ਦੀਆਂ ਸਾਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।